ਕੀ ਹੋਇਆ ਜੇ ਰੁੱਤ ਪੱਤ ਝੜਦੀ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ। ਮੈਂ ਲੱਭ ਕੇ ਲਿਆਨਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਇਹ ਸਤਰਾਂ ਸੁਰਜੀਤ ਪਾਤਰ ਜੀ ਦੀਆਂ ਨੇ ਤੇ ਕੁਝ ਹੀ ਚਿਰ ਪਹਿਲਾਂ ਉਹਨਾਂ ਦਾ ਅਕਾਲ ਚਲਾਣਾ ਹੋਇਆ। ਗਿਆਰਾਂ ਮਈ ਨੂੰ ਉਹਨਾਂ ਦਾ ਦੇਹਾਂਤ ਹੋਇਆ ਤੇ ਉਹਨਾਂ ਦੇ ਸੰਸਕਾਰ ਤੇ ਪੂਰੀ ਦੁਨੀਆ ਉਮੜ ਪਈ। ਕਿਸੇ ਕਵੀ ਦੇ ਸੰਸਕਾਰ ਦੇ ਉੱਪਰ, ਅੰਤਿਮ ਅਰਦਾਸ ਦੇ ਉੱਪਰ ਇੰਨਾ ਰਸ਼, ਇਹ ਆਮ ਗੱਲ ਨਹੀਂ ਹੈ। ਤੇ ਪੰਜਾਬ ਦੇ ਮਾਡਰਨ ਪੋਇਟਰੀ ਦੇ ਵਿੱਚ ਉਹ ਦੋ ਨਾਮ ਆਉਂਦੇ ਨੇ, ਇੱਕ ਨੇ ਸ਼ਿਵ ਕੁਮਾਰ ਬਟਾਲਵੀ ਜੀ ਤੇ ਦੂਜੇ ਨੇ ਸੁਰਜੀਤ ਪਾਤਰ। ਅਸੀਂ ਬਹੁਤ ਕਿਸਮਤ ਵਾਲੇ ਹਾਂ ਕਿ ਸੁਰਜੀਤ ਪਾਤਰ ਜੀ ਸਾਡੇ ਵਿੱਚ ਹੀ ਸੀਗੇ ਇੰਨਾ ਸਮਾਂ। ਉਨਾਸੀ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ, ਲੇਕਿਨ ਮੈਨੂੰ ਯਾਦ ਹੈ ਉਹਨਾਂ ਦੀਆਂ ਜਿਹੜੀ ਕਵਿਤਾਵਾਂ ਨੇ ਬਹੁਤ ਸਾਲਾਂ ਤੋਂ ਅਸੀਂ ਪੜ੍ਹਦੇ ਆ ਰਹੇ ਹਾਂ। ਸਭ ਤੋਂ ਖਾਸ ਗੱਲ ਇਹ ਹੈ ਕਿ ਕਿੰਨੀ ਪੋਜ਼ਿਟਿਵਿਟੀ, ਕਿੰਨੀ ਐਨਰਜੀ ਇਸ ਚਾਰ ਲਾਈਨਾਂ ਦੇ ਵਿੱਚ ਹੀ ਹੈਗੀਆਂ ਨੇ। ਬਹੁਤ ਜ਼ਿਆਦਾ ਤਾਂ ਕਵਿਤਾਵਾਂ ਮੈਨੂੰ ਯਾਦ ਨਹੀਂ, ਪਰ ਇਹ ਚਾਰ ਲਾਈਨਾਂ ਜਦੋਂ ਵੀ ਸੁਣਦਾ, ਹੁਣ ਤਾਂ ਭਗਵੰਤ ਮਾਨ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਉਚਾਰਦੇ ਨੇ ਤਾਂ ਬੋਲਦੇ ਨੇ, ਪੋਜ਼ਿਟਿਵਿਟੀ ਦੇ ਨਾਲ ਭਰੀਆਂ ਹੋਈਆਂ ਨੇ। ਨਹੀਂ ਤਾਂ ਕਈ ਵਾਰੀ ਜਿਹੜੇ ਕਵੀ ਹੁੰਦੇ ਨੇ ਉਹ ਆਪਦਾ ਦੁੱਖ ਦੱਸਦੇ ਨੇ, ਪਰ ਲੋਕਾਂ ਨੂੰ ਇਹ ਐਨਰਜਾਈਜ਼ ਕਰ ਦਿੰਦੀਆਂ ਨੇ ਕਿ ਕੁਝ ਵੀ ਮਾੜਾ ਹੋ ਜਾਵੇ ਭਾਵੇਂ ਪੰਜਾਬ, ਕਿਉਂਕਿ ਇੱਕ it's a land of contradictions. ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਵੀ ਹੁੰਦੀ ਹੈ ਤੇ ਬਲੱਡ ਸ਼ੈਡ ਵੀ ਹੈਗਾ। ਪੰਜਾਬ ਦੀ ਉਹ ਜ਼ਰਖੇਜ਼ ਧਰਤੀ ਹੈ ਜਿੱਥੇ ਭੰਗੜੇ ਵੀ ਪੈਂਦੇ ਨੇ ਤੇ ਸ਼ਹਾਦਤਾਂ ਵੀ ਹੁੰਦੀਆਂ ਨੇ। ਇਹ ਖਾਸ ਗੱਲ ਹੈ। ਤੇ ਹਮੇਸ਼ਾ ਪੰਜਾਬ ਨੇ ਬਹੁਤ ਔਖੇ ਦੌਰ ਵੀ ਦੇਖੇ ਹੈ ਤੇ ਔਖੇ ਦੌਰਾਂ ਚੋਂ ਹਮੇਸ਼ਾ ਪੰਜਾਬ ਨਿਕਲ ਕੇ ਆਇਆ ਹੈ। ਤੇ ਇਹ ਜਿਹੜੀਆਂ ਚਾਰ ਲਾਈਨਾਂ ਨੇ ਹਮੇਸ਼ਾ ਉਸ ਨੂੰ ਜਿਹੜਾ ਹੈ ਪ੍ਰਤੀਤ ਕਰਦੀਆਂ ਨੇ ਇਸੇ ਫੀਲਿੰਗ ਨੂੰ ਪੰਜਾਬ ਦੀ। ਤੇ ਕਿੰਨਾ ਕੁ ਵੀ ਮਾੜਾ ਸਮਾਂ ਆ ਜਾਏ, ਉਸ ਤੋਂ ਬਾਹਰ ਨਿਕਲ ਕੇ ਪੋਜ਼ਿਟਿਵ ਰਹਿ ਕੇ ਹੀ ਜਿਹੜੀ ਜ਼ਿੰਦਗੀ ਹੈ ਉਹ ਇੱਕ ਹੋਪ ਹੈ। ਉਹ ਸੁਰਜੀਤ ਪਾਤਰ ਜੀ ਨੇ ਉਹ ਹੋਪ ਸਾਰਿਆਂ ਨੂੰ ਦਿੱਤਾ, ਪੰਜਾਬ ਦੇ ਲੋਕਾਂ ਨੂੰ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਹੀ। ਉਹਨਾਂ ਨੂੰ ਪਦਮ ਸ਼੍ਰੀ ਨਾਲ ਵੀ ਨਵਾਜਿਆ ਗਿਆ। ਗਿਆਰਾਂ ਮਈ ਨੂੰ ਉਹਨਾਂ ਦਾ ਭੋਗ ਯਾਨੀ ਕਿ ਫਿਊਨਰਲ ਸਰਵਿਸ ਹੈਗੀ ਹੈ, ਅੰਤਿਮ ਅਰਦਾਸ ਜਿਹੜੀ ਹੈਗੀ ਹੈ। ਆਪਾਂ ਦੇਖਿਆ ਕਿ ਪੰਜਾਬ ਜਿਹੜਾ ਜਿਉਂਦਾ ਤੇ ਜਾਗਦਾ ਹੈ, ਹਮੇਸ਼ਾ ਔਕੜਾਂ ਤੋਂ ਬਾਹਰ ਆ ਜਾਂਦਾ ਹੈ। ਇਹ ਜਿਹੜਾ ਕਿਸਾਨੀ ਅੰਦੋਲਨ ਹੋਇਆ ਸੀ, ਉਹਦੇ ਵਿੱਚ ਵੀ ਆਪਾਂ ਦੇਖਿਆ ਕਿ ਯੋਗਦਾਨ ਜਿਹੜਾ ਹੈ ਨੌਜਵਾਨਾਂ ਨੇ ਪਾਇਆ, ਜਦਕਿ ਆਖਿਆ ਜਾਂਦਾ ਸੀ ਕਿ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ ਦੇ ਵਿੱਚ ਰੁੜ ਚੁੱਕੀ ਹੈ, ਲੇਕਿਨ ਉਹਨਾਂ ਨੇ ਦਿਖਾ ਦਿੱਤਾ ਕਿ ਜਦੋਂ ਵੀ ਕੋਈ ਔਕੜ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਖੜੇ ਹੋ ਜਾਂਦੇ ਨੇ ਤੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਜਾਗਦੀ ਹੈ, ਜਾਗ ਰਹੀ ਹੈ ਤੇ ਜਦੋਂ ਔਖਿਆਈ ਔਕੜ ਆਉਂਦੀ ਹੈ ਤਾਂ ਉਹ ਉਹਦਾ ਹੱਲ ਜਿਹੜਾ ਹੈ ਲੱਭ ਲੈਂਦੇ ਨੇ। ਸੋ ਜਿੰਨੇ ਵੀ ਮਾੜੇ ਹਾਲਾਤ ਹੋਣ, ਕੋਈ ਨਾ ਕੋਈ ਪੋਜ਼ਿਟਿਵਿਟੀ, ਕੋਈ ਨਾ ਕੋਈ ਹੋਪ, ਕੋਈ ਨਾ ਕੋਈ ਆਸ਼ਾ ਦੀ ਕਿਰਨ ਜਿਹੜੀ ਹੈ ਉਹ ਹਮੇਸ਼ਾ ਆਉਂਦੀ ਹੈ ਤੇ ਉਹਦੇ ਲਈ ਤਿਆਰ ਜਿਹੜਾ ਹੈ ਉਹ ਰਹਿਣਾ ਚਾਹੀਦਾ ਹੈ।
ਸੋ ਅਸੀਂ ਵੀ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਦਿੰਦੇ ਹਾਂ, ਇੰਨੇ ਮਹਾਨ ਵਿਅਕਤੀ ਜੋ ਸਾਡੀ ਲੁਧਿਆਣਾ ਦੀ ਧਰਤੀ ਦੇ ਵਿੱਚ ਜਿਨ੍ਹਾਂ ਦਾ ਦੇਹਾਂਤ ਹੋਇਆ ਤੇ ਰਾਤੀ ਉਹ ਸੌ ਗਏ ਤਾਂ ਸਵੇਰੇ ਆਖਿਆ ਗਿਆ ਕਿ ਉਹ ਉੱਠੇ ਨਹੀਂ। ਇਹਨਾਂ ਦਾ ਜਨਮ ਜਲੰਧਰ ਦੇ ਵਿੱਚ ਹੋਇਆ ਸੀਗਾ, ਪਾਤਰਾਂ ਕਲਾਂ, ਤੇ ਉਹੀ ਜਿਹੜਾ ਨਾਮ ਹੈ ਉਹਨਾਂ ਦਾ ਸੁਰਜੀਤ ਪਾਤਰ ਤਾਂ ਹੀ ਪਿਆ ਸੀਗਾ। ਤੇ ਅ, ਇੱਕ ਸਦੀ ਦਾ ਅੰਤ ਹੋ ਚੁੱਕਾ ਹੈ ਉਹਨਾਂ ਦੇ ਜਾਣ ਦੇ ਨਾਲ। ਉਮੀਦ ਕਰਦੇ ਹਾਂ ਕਿ ਉਹ ਭਾਵੇਂ ਸਰੀਰਕ ਤੌਰ ਤੇ ਸਾਡੇ ਵਿਚਕਾਰ ਨਾ ਹੋਣ, ਪਰ ਉਹਨਾਂ ਦੀ ਕਵਿਤਾਵਾਂ, ਉਹਨਾਂ ਦੀਆਂ ਰਚਨਾਵਾਂ ਦੇ ਨਾਲ ਉਹ ਹਮੇਸ਼ਾ ਪੰਜਾਬ ਤੇ ਇਨਸਾਨੀਅਤ ਦੀ ਸੇਵਾ ਜਿਹੜੀ ਹੈ ਉਹ ਕਰਦੇ ਰਹਿਣਗੇ ਤੇ ਸਾਡੇ ਵਿਚਕਾਰ ਆਪਣੇ ਵਿਚਾਰਾਂ ਦੇ ਤਹਿਤ ਬਰਕਰਾਰ ਰਹਿਣਗੇ। Ludhiana Post ਲਈ ਮਨੀਤ ਸਿੰਘ, ਧੰਨਵਾਦ।